ਤਾਂ ਅਸੀਂ ਇਸ ਸਮੇਂ ਮੌਜੂਦ ਹਾਂ ਪਿੰਡ ਰੰਗੜਿਆਲ ਵਿਖੇ ਲਗਾਇਆ ਗਿਆ ਦਸਤਾਰ ਕੈਂਪ, ਜਿੱਥੇ ਕਿ ਹਜ਼ਾਰਾਂ ਬੱਚਿਆਂ ਨੂੰ ਦਸਤਾਰ ਬੰਨ੍ਹਣ ਬਾਰੇ ਸਿਖਲਾਈ ਦਿੱਤੀ ਗਈ, ਤਾਂ ਜੋ ਪੰਜਾਬੀ ਜਿਹੜੇ ਬੱਚੇ ਨੇ ਪੰਜਾਬੀਅਤ ਦੇ ਨਾਲ, ਪੰਜਾਬੀਆਂ ਦੀ ਜਿਹੜੀ ਮਾਣ ਹੈ, ਪੰਜਾਬੀਆਂ ਦੀ ਜਿਹੜੀ ਸ਼ਾਨ ਹੈ ਦਸਤਾਰ ਬੰਨ੍ਹਣਾ, ਉਹਦੇ ਨਾਲ ਜੁੜ ਸਕਣ। ਪੰਜਾਬੀਆਂ ਨੂੰ ਪੰਜਾਬੀਆਂ ਦੇ ਇਤਿਹਾਸ ਦੇ ਨਾਲ ਜੋੜਨ ਦੇ ਲਈ ਇਹ ਦਸਤਾਰ ਕੈਂਪ ਲਗਾਇਆ ਗਿਆ। ਤਾਂ ਇਹ ਦਸਤਾਰ ਕੈਂਪ ਦੇ ਜਿਹੜੇ ਮੁਖੀ ਸੀ ਰਾਮਗੜੀਆ ਮਾਨਸਾ ਵਾਲੇ, ਇਹਨਾਂ ਵੱਲੋਂ ਇਹ ਦਸਤਾਰ ਕੈਂਪ ਲਗਾਇਆ ਗਿਆ ਕਿ ਜਿੱਥੇ ਬੱਚਿਆਂ ਨੂੰ ਸਹੀ ਤਰੀਕੇ ਦੇ ਨਾਲ, ਸਹੀ ਤਕਨੀਕ ਦੇ ਨਾਲ ਬੱਚਿਆਂ ਨੂੰ ਦਸਤਾਰ ਬੰਨ੍ਹਣੀ ਸਿਖਾਈ ਗਈ। ਤਾਂ ਹੁਣ ਅਸੀਂ ਮੌਜੂਦ ਹਾਂ ਉਹਨਾਂ ਦਸਤਾਰ ਕੈਂਪ ਦੇ ਵਿੱਚ। ਇੱਥੋਂ ਦੀ ਕਮੇਟੀ, ਪ੍ਰਬੰਧਕ ਕਮੇਟੀ ਪਿੰਡ ਰੰਗੜਿਆਲ ਦੇ ਹੈੱਡ ਗ੍ਰੰਥੀ ਸਾਹਿਬ, ਉਹਨਾਂ ਦੇ ਨਾਲ ਮੌਜੂਦ ਹਾਂ। ਉਹਨਾਂ ਦੇ ਨਾਲ ਅਸੀਂ ਆਪਣੀਆਂ ਬਾਤਾਂ ਸਾਂਝੀਆਂ ਕਰਾਂਗੇ ਕਿ ਉਹਨਾਂ ਨੂੰ ਕਿਵੇਂ ਲੱਗਿਆ ਦਸਤਾਰ ਦਾ ਇਹ ਕੈਂਪ, ਉਹਨਾਂ ਨੇ ਕੀ ਸਿੱਖਿਆ ਅਤੇ ਬੱਚਿਆਂ ਨੂੰ ਹੋਰ ਵੱਧ ਤੋਂ ਵੱਧ ਕਿਵੇਂ ਜੋੜਿਆ ਜਾ ਸਕਦਾ ਹੈ। ਤਾਂ ਹੁਣ ਸਭ ਤੋਂ ਪਹਿਲਾਂ ਸਾਡੇ ਹੈੱਡ ਗ੍ਰੰਥੀ, ਉਹਨਾਂ ਨੂੰ ਪੁੱਛਾਂਗੇ ਕਿ ਇਸ ਕੈਂਪ ਤੁਹਾਨੂੰ ਇਹ ਕੈਂਪ ਕਿੱਦਾਂ ਦਾ ਲੱਗਿਆ ਤੇ ਬੱਚਿਆਂ ਨੂੰ ਵੱਧ ਤੋਂ ਵੱਧ ਹੋਰ ਕਿਵੇਂ ਜੋੜਿਆ ਜਾ ਸਕਦਾ ਹੈ।
Waheguru ji ka Khalsa, Waheguru ji ki Fateh. ਸੋ ਧੰਨਵਾਦ ਕਰਦੇ ਹਾਂ ਵੀਰ ਕੀਰਤ ਸਿੰਘ ਜੀ ਦਾ ਰਾਮਗੜੀਆ, ਜਿਨ੍ਹਾਂ ਨੇ ਸਾਡੇ ਨਗਰ ਰੰਗੜਿਆਲ ਦੇ ਵਿੱਚ ਇੱਕ ਹਫ਼ਤੇ ਦਾ ਕੈਂਪ ਐਤਵਾਰ ਤੋਂ ਲੈ ਕੇ ਐਤਵਾਰ ਤੱਕ ਇੱਥੇ ਪਹੁੰਚ ਕਰਕੇ ਸਾਡੇ ਨਗਰ ਦੇ ਬੱਚਿਆਂ ਨੂੰ ਪੱਗ ਬੰਨ੍ਹਣ ਦਾ ਜੋ ਢੰਗ ਤਰੀਕਾ ਉਹ ਸਿਖਾਇਆ ਗਿਆ। ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗੁਰਦੁਆਰਾ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ, ਨਗਰ ਵੱਲੋਂ, ਜਿਨ੍ਹਾਂ ਨੇ ਬੜੇ ਸੋਹਣੇ ਤਰੀਕੇ ਦੇ ਨਾਲ, ਸੁਚੱਜੇ ਢੰਗ ਦੇ ਨਾਲ ਸਾਡੇ ਨਗਰ ਦੇ ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਿਆ, ਕਿਉਂਕਿ ਜੋ ਦਸਤਾਰ ਹੈ ਇਹ ਸਿੱਖਾਂ ਦਾ ਇੱਕ ਮਾਣ ਹੈ, ਸਿਰ ਦਾ ਤਾਜ ਹੈ, ਜੋ ਕਿ ਹਰ ਇੱਕ ਨੌਜਵਾਨ ਬੱਚੇ ਦੇ ਸਿਰ ਤੇ ਸਜੀ ਹੋਣੀ ਚਾਹੀਦੀ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ, ਇਹ ਉਦਮ ਕੀਤਾ ਹੈ ਸਮੂਹ ਸਮੂਹ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਿ ਬੱਚਿਆਂ ਨੂੰ ਇਸ ਪਾਸੇ ਜੋੜਿਆ ਜਾਵੇ।
ਤਾਂ ਹੁਣ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਦਸਤਾਰ ਕੈਂਪ ਦੇ ਵਿੱਚ, ਹਰਕੀਰਤ ਸਿੰਘ ਜੀ ਰਾਮਗੜੀਆ, ਉਹਨਾਂ ਵੱਲੋਂ ਪੁੱਛਦੇ ਹਾਂ ਕਿ ਤੁਹਾਡਾ ਕੀ ਤਜਰਬਾ ਰਿਹਾ ਬੱਚਿਆਂ ਨੂੰ ਦਸਤਾਰ ਸਿਖਾਉਣ ਦੇ ਵਿੱਚ ਅਤੇ ਕਿੰਨੇ ਕੁ ਕੈਂਪ ਅੱਜ ਤੁਸੀਂ ਲਗਾ ਚੁੱਕੇ ਹੋ?
ਸਭ ਨੂੰ ਪਹਿਲਾਂ Guru ਮਹਾਰਾਜ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਮੇਨ ਮਕਸਦ ਹੈ ਜਿਹੜਾ ਆਪਣਾ ਹੈ ਨਾ ਵੀ ਪੰਜਾਬ ਜਿਹੜਾ ਵੱਧ ਤੋਂ ਵੱਧ ਪੱਗਾਂ ਵਾਲਾ ਹੋਵੇ, ਅਤੇ ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਜੋ ਪੰਜਾਬ ਦੀ ਧਰਤੀ 'ਤੇ ਚੱਲ ਰਿਹਾ, ਕਿਉਂਕਿ ਪਹਿਲਾਂ ਵਾਲੇ ਸਮੇਂ ਵਿੱਚ ਤਾਂ ਆਪਣੀ ਕੌਮ ਦੇ ਜਿਹੜੇ ਬੱਚੇ ਸੀਗੇ, ਨੌਜਵਾਨ ਸੀਗੇ, ਉਹਨਾਂ ਨੂੰ ਟੈਂਕਾਂ ਤੋਪਾਂ ਨਾਲ ਮਾਰਤਾ ਨਾ, ਜਿਵੇਂ ਦਾ ਆਪਾਂ ਉੱਨੀ ਸੌ ਚੁਰਾਸੀ ਦੇ ਘੱਲੂਘਾਰਿਆਂ ਵੇਲੇ ਵਾਪਰਿਆ ਆਪਣੇ ਨਾਲ। ਅਤੇ ਹੁਣ ਜਿਹੜਾ ਆਪਣੇ ਪੰਜਾਬ ਦੇ ਵਿੱਚ ਚੱਲ ਰਿਹਾ, ਨਸ਼ਿਆਂ ਦਾ ਬਹੁਤ ਜ਼ਿਆਦਾ ਵੱਡਾ ਦੌਰ ਚੱਲ ਰਿਹਾ ਅਤੇ ਪਹਿਲਾਂ ਟੈਂਕਾਂ ਤੋਪਾਂ ਦੇ ਨਾਲ ਆਪਣੀ ਕੌਮ ਨੂੰ ਬੀੜਿਆ ਗਿਆ ਅਤੇ ਹੁਣ ਜਿਹੜੀਆਂ ਟੀਕੇ ਅਤੇ ਚਿੱਟੇ ਨਾਲ ਜਿਹੜੇ ਆਪਣੀ ਕੌਮ ਦੇ ਨੌਜਵਾਨਾਂ ਨੂੰ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ। ਅਤੇ ਸਾਡਾ ਇਹੀ ਉੱਦਮ ਰਿਹਾ ਵੀ ਅਸੀਂ ਵੱਖ ਵੱਖ ਪਿੰਡਾਂ ਵਿੱਚ ਜਾ ਕੇ ਉੱਥੋਂ ਦੇ ਬੱਚਿਆਂ ਦੇ ਨੌਜਵਾਨਾਂ ਨੂੰ ਦਸਤਾਰ ਸਿਖਾਈਏ। ਇੱਥੇ ਵੀ ਸਾਡਾ ਇਹੀ ਮਕਸਦ ਰਿਹਾ, ਕਿਉਂਕਿ ਦਸਤਾਰ ਜਦੋਂ ਅਸੀਂ ਸਜਾਉਂਦੇ ਹਾਂ ਤਾਂ ਇਹ ਸਿਰਫ ਸਾਨੂੰ ਸਾਡੇ ਸਿਰ 'ਤੇ ਜਦੋਂ ਸਜਦੀ ਹੈ ਇਹ, ਤਾਂ ਸਾਡੇ ਇਤਿਹਾਸ ਨਾਲ ਅਤੇ ਜਿਹੜੀ ਸਾਡੀ Guru ਸਾਹਿਬ ਦੀ ਮਰਿਆਦਾ ਉਹਦੇ ਨਾਲ ਜੋੜਦੀ ਆ। ਅਤੇ ਇੱਥੇ ਆ ਕੇ ਜਦੋਂ ਅਸੀਂ ਪਿੰਡ ਰਗੜਿਆਲ ਵਿਖੇ ਦਸਤਾਰ ਕੈਂਪ ਲਗਾਇਆ ਤਾਂ ਸਾਨੂੰ ਬ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਸਹਿਯੋਗ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਬੱਚਿਆਂ ਦੇ ਮਾਤਾ ਪਿਤਾ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਮਿਲਿਆ। ਬਹੁਤ ਸੋਹਣੀਆਂ ਬੱਚਿਆਂ ਨੇ ਦਸਤਾਰਾਂ ਸਿੱਖੀਆਂ। ਹਰੇਕ ਬੱਚਾ ਬਹੁਤ ਵਧੀਆ ਪਿਆਰ ਅਤੇ ਸਤਿਕਾਰ ਨਾਲ ਦਸਤਾਰ ਦੀ ਸੇਵਾ ਜੋ ਨਿਭਾਉਂਦਾ ਰਿਹਾ ਅਤੇ ਬੱਚਿਆਂ ਨੇ ਸਾਡੇ ਨਾਲ ਪ੍ਰਣ ਵੀ ਕੀਤਾ ਵੀ ਅੱਜ ਤੋਂ ਬਾਅਦ ਅਸੀਂ ਜਿਹੜੀ ਦਸਤਾਰ ਦੀ ਆਪਦੀ ਸੇਵਾ ਉਹ ਇੱਦਾਂ ਹੀ ਜਾਰੀ ਰੱਖਾਂਗੇ ਅਤੇ ਰੋਜ਼ ਇੱਥੇ ਗੁਰੂ ਘਰ ਆ ਕੇ ਪ੍ਰੈਕਟਿਸ ਕਰਿਆ ਕਰਨਗੇ ਦਸਤਾਰਾਂ ਦੀ। ਆਹ ਤੁਹਾਡੇ ਸਾਹਮਣੇ ਬੱਚੇ ਖੜ੍ਹੇ ਆ ਜਿਨ੍ਹਾਂ ਨੇ ਬਹੁਤ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਅਤੇ ਇਹਨਾਂ ਨੇ ਪ੍ਰਣ ਕੀਤਾ ਵੀ ਅਸੀਂ ਡੇਲੀ ਦਸਤਾਰ ਸਜਾਇਆ ਕਰਾਂਗੇ ਅਤੇ ਇਹੀ ਸਾਡਾ ਉੱਦਮ ਹੈ, ਇਹੀ ਸਾਡਾ ਸੁਪਨਾ ਹੈ।
ਤਾਂ ਤੁਸੀਂ ਜਿਨ੍ਹਾਂ ਬੱਚਿਆਂ ਨੇ ਦਸਤਾਰ ਕੈਂਪ ਦੇ ਵਿੱਚ ਭਾਗ ਲਿਆ ਤੇ ਸਮੁੱਚੇ ਨਗਰ ਨੂੰ ਮੇਰੀ ਇਹੀ ਬੇਨਤੀ ਹੈ ਕਿ ਇਹ ਜਿਹੜਾ ਅਸੀਂ ਇੰਟਰਵਿਊ ਲਈ ਕਵਰ ਕਰ ਰਹੇ ਹਾਂ, ਫਤਿਹ ਟੀਵੀ ਪੀਬੀ ਇਕੱਤੀ ਵੱਲੋਂ ਕਵਰ ਕੀਤਾ ਜਾ ਰਿਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।